ਜੀ ਮੇਰੇ ਸਾਹਿਬ ਅੱਜ ਜਿਹੜਾ ਬੀਬੀ ਕੋਲੈਜ ਦੀ ਗ੍ਰੀਨ ਸਮਾਰੋਹ ਹੋਇਆ ਜੀ ਪਹੁੰਚੂ ਕੀ ਕਹਿਣਾ ਚਾਹ ਰੋ ਹਾਂ ਦੇਖੋ ਬੜਾ ਵਧੀਆ ਜਿਹੜਾ ਇਹ ਕਾਲਜ ਚੱਲ ਰਿਹਾ ਹੈ ਬੀਬੀ ਕੋਲਾ ਜੀ ਉਹਨਾਂ ਦੀ ਸਾਲਾਨਾ ਕਮਿਊਨੀਕੇਸ਼ਨ ਸੀ ਅੱਜ ਇੱਥੇ ਆਊਟ ਗਾਟ ਗੈਲਰੀ ਦੇ ਵਿੱਚ ਔਰ ਬੱਚਿਆਂ ਨੇ ਬੜੇ ਵਧੀਆ ਆਪਣੇ ਜਿਹੜਾ ਪੇਸ਼ਕਾਰੀ ਕੀਤੀ ਹੈ ਜਿਹੜਾ ਸਮਾਜ ਨੂੰ ਸੇਧ ਦੇਣ ਲਈ ਜਿਹੜਾ ਔਰਤ ਨੂੰ ਜਿਹੜਾ ਕਠਿਨਾਈਆਂ ਆ ਰਹੀਆਂ ਐ ਉਹਨੂੰ ਹਾਈਲਾਈਟ ਕੀਤਾ ਕਿ ਵੀ ਇਹਨੂੰ ਕਿਸ ਤਰ੍ਹਾਂ ਅਸੀਂ এডਿਕੇਸ਼ਨ ਲੈ ਕੇ ਇਹਨਾਂ ਕਠਿਨਾਈਆਂ ਤੋਂ ਨਿਕਲ ਸਕਾਂਗੇ ਸੋ ਇੱਥੇ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਜਿਨ੍ਹਾਂ ਦੀ ਦੇਖਰੇਖ ਏ ਜਿਹੜੇ এডਿਕੇਸ਼ਨ ਸੰਸਥਾ ਜਿਹੜੀ ਕੰਮ ਕਰ ਰਹੀ ਹੈ 450 ਦੇ ਕਰੀਬ ਇਹਨਾਂ ਕੋਲ ਬੱਚੀਆਂ ਨੇ ਸਟੂਡੈਂਟਸ ਨੇ ਜਿਹਨਾਂ ਆਪਣੇ ਕੋਲੋਂ ਖਰਚਾ ਕਰਕੇ ਇਸ ਵੱਲ ਧਿਆਨ ਦਿੱਤਾ ਜਾ ਰਿਹਾ ਹੈ ਕਿ ਵੀ ਪੰਜਾਬ ਨਗਰ ਮੋੜ ਪੈਰੋਂ ਸਰ ਖੜਾ ਕਰਨਾ ਤੇ ਇਹਨਾਂ ਨੂੰ ਐਜੂਕੇਸ਼ਨ ਜਿਹੜੀ ਹੈ ਬੱਚਿਆਂ ਨੂੰ ਔਰ ਉਹ ਬੱਚਿਆਂ ਨੂੰ ਕਿ ਜਿਹੜੇ ਬੱਚੇ ਪੈਸਾ ਖਰਚ ਕਰਕੇ ਐਜੂਕੇਸ਼ਨ ਤੋਂ ਵਾਂਝੇ ਰਹਿ ਰਹੇ ਨੇ ਸੋ ਉਹਦੇ ਵੱਲ ਧਿਆਨ ਦਿੱਤਾ ਜਾ ਰਿਹਾ ਇਹ ਬੜਾ ਵੱਡਾ ਇੱਕ ਉਪਰਾਲਾ ਹੈ ਔਰ ਬਹੁਤ ਮੈਂ ਇਸ ਗੱਲ ਦੀ ਇਹਨਾਂ ਨੂੰ ਵਧਾਈ ਦੇਣਾ ਔਰ ਇਸ ਗੱਲ ਦਾ ਮਾਣ ਵੀ ਫਤਰ ਵੀ ਹੈ ਕਿ ਇਸ ਪਾਸੇ ਜਿਹੜਾ ਐਜੂਕੇਸ਼ਨ ਵਾਲ ਜਿਹੜੇ ਅਸੀਂ ਬਹੁਤ ਸਾਲਾਂ ਤੋਂ ਕੁਝ ਪਛੜੇ ਸਾਂ ਉਹ ਇਸ ਪਾਸੇ ਤੁਰੇ ਆ ਸੋ ਜਿੱਥੇ ਧਰਮ ਦੇ ਨਾਲ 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 ਕੰਮ ਨੇ ਉੱਥੇ ਐਜੂਕੇਸ਼ਨ ਦਾ ਜਿਹੜਾ ਇਹ ਕੰਮ ਹੈ ਮੈਂ ਅੱਜ ਦੇ ਦਿਨ ਦੇ ਉੱਤੇ ਸਾਰੀ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ ਔਰ ਉਹਨਾਂ ਦੀ ਸਾਰੀ ਸੰਸਾ ਔਰ ਇਸ ਕਾਲਜ ਦੇ ਜਿਹੜੇ ਜਿੰਨੇ ਵੀ ਟੀਚਰਸ ਨੇ ਪ੍ਰਤੀ ਨੇ ਜਿੰਨੇ ਵੀ ਆਗੂ ਨੇ ਕੰਮ ਕਰ ਰਹੇ ਨੇ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿਨਾ ਜੀ ਧੰਨਵਾਦ